ਹਾਂਜੀ ਦੋਸਤੋ, ਅੱਜ ਪਖੰਡੀ ਸਾਧਾਂ ਤੇ ਜਿਹੜੀ ਫਿਲਮ ਬਣਨ ਜਾ ਰਹੀ ਆ, ਸ਼ੂਟਿੰਗ ਚੱਲ ਰਹੀ ਹੈ ਜੀ। ਤੁਸੀਂ ਦੇਖ ਰਹੇ ਹੋ ਇੱਧਰ ਧੂਣਾ ਲੱਗਿਆ ਹੋਇਆ। ਬਾਕੀ ਇਹ ਆਪੋ ਆਪਣੇ ਜਿਹੜੇ ਕਹਿ ਸਕਦੇ ਆ ਕਰੈਕਟਰ ਨੇ ਮਿਲੇ ਹੋਏ ਨੇ। ਸੋ ਇਸ ਦੇ ਨਾਲ ਹੀ ਇੱਧਰ ਸ਼ੂਟਿੰਗ ਦੌਰਾਨ ਚਾਰੇ ਪਾਸੇ ਰੌਣਕ ਹੀ ਰੌਣਕਾਂ ਤੇ ਬਹੁਤ ਵਧੀਆ ਲੋਕੇਸ਼ਨ ਆ, ਬੜਾ ਆਨੰਦ ਆ ਰਿਹਾ। ਹਰ ਇੱਕ ਬੰਦੇ ਦਾ ਆਪਦਾ ਆਪਦਾ ਰੋਲ ਆ ਜੀ। ਤੁਸੀਂ ਦੇਖ ਰਹੇ ਹੋ ਸ਼ੂਟਿੰਗ ਚੱਲ ਰਹੀ ਆ। ਸੋ ਪਖੰਡੀ ਸਾਧਾਂ ਤੇ ਜਿਹੜੀ ਫਿਲਮ ਬਣਨ ਜਾ ਰਹੀ ਆ, ਸਾਡੇ ਨੀਟੂ ਸ਼ਰਮਾ ਜੀ, ਬਾਕੀ ਜੱਸੋ ਮਾਜਰੇ ਤੋਂ, ਬਾਕੀ ਵਿਜੇ ਰਾਣਾ ਉਹਨਾਂ ਜੀ, ਬਾਕੀ ਬਲਕਾਰ ਬਾਈ ਰੈਸਲ ਤੋਂ, ਇੱਧਰ ਸਾਡੇ ਭੰਗੂ ਲਫੇੜੇ ਵਾਲੇ ਹਰਜਿੰਦਰ ਲਾਂਬਾ ਡਾਇਰੈਕਟਰ ਸਾਡੇ, ਜਿਹੜੇ ਕਿ ਡੀਡੀ ਪੰਜਾਬੀ ਤੇ ਕੰਮ ਕਰਦੇ ਨੇ, ਬਹੁਤ ਵਧੀਆ ਮੇਲੇ ਮਿੱਤਰਾਂ ਦੀ ਸ਼ੂਟਿੰਗ ਦੌਰਾਨ। ਸੋ ਬੜਾ ਚੰਗਾ ਲੱਗ ਰਿਹਾ ਸਾਨੂੰ ਇਸ ਤਰ੍ਹਾਂ ਦੇ ਜਿਹੜੇ ਰੋਲ ਨੇ। ਜੇ ਤੁਸੀਂ ਵੀ ਕੁਛ ਬਣਨਾ ਜਾਂ ਤੁਹਾਡੇ ਵਿੱਚ ਇੱਛਾ ਨੇ, ਕੋਈ ਕਰਨਾ ਚਾਹੁੰਦੇ ਹੋ, ਤਾਂ ਜ਼ਰੂਰ ਆਪੋ ਆਪਣੇ ਜਿਹੜੇ ਗੁਣ ਨੇ ਉਹ ਦਿਖਾਓ। ਦੇਖੋ ਜੀ ਤੁਸੀਂ, ਬਹੁਤ ਵਧੀਆ ਸ਼ੂਟਿੰਗ ਆ ਜਿਹੜੀ ਚੱਲ ਰਹੀ ਆ। ਸਾਡੇ ਇੱਧਰ ਬਾਈ ਜੀ ਵੀ ਪਹੁੰਚੇ ਹੋਏ ਨੇ, ਜਿਹੜੇ ਕਿ ਪੁਲਿਸ ਮਹਿਕਮੇ ਵਿੱਚ ਨੇ। ਸੋ ਬੜਾ ਚੰਗਾ ਲੱਗ ਰਿਹਾ ਜੀ। ਤੇ ਇੱਧਰ ਦੇਖੋ ਜੀ ਤੁਸੀਂ, ਸ਼ੂਟਿੰਗ ਦੌਰਾਨ ਸਕ੍ਰਿਪਟ ਦੀ ਤਿਆਰੀ, ਬੜਾ ਆਨੰਦ ਆ ਰਿਹਾ ਜੀ, ਬੜਾ ਹਾਸਾ ਮਖੌਲ ਹੋ ਰਿਹਾ। ਸੋ ਇਸ ਤਰ੍ਹਾਂ ਸ਼ੂਟਿੰਗਾਂ ਦੇ ਵਿੱਚ ਭਾਗ ਜ਼ਰੂਰ ਲਓ, ਜਿਹੜੇ ਇੰਟਰਸਟਡ ਨੇ, ਆਪੋ ਆਪਣਾ ਵੱਖਰਾ ਰੂਪ ਆ ਜਿਹੜਾ ਉਹ ਜ਼ਰੂਰ ਦਿਖਾਓ। ਸੋ ਬੜਾ ਆਨੰਦ ਆ ਰਿਹਾ ਜੀ। ਸ਼ੂਟਿੰਗਾਂ ਚੱਲ ਰਹੀਆਂ ਨੇ, ਲਗਾਤਾਰ ਤਿਆਰੀਆਂ ਚੱਲ ਰਹੀਆਂ ਨੇ ਪਖੰਡੀ ਸਾਧਾਂ ਤੇ। ਸੋ thank you, ਸ਼ੁਕਰੀਆ, ਮਿਹਰਬਾਨੀ ਜੀ।